ਮੋਬਾਈਲ ਫੋਨ ਵਰਤਣ ਵਾਲਿਆਂ ਲਈ ਆਈ ਬਹੁਤ ਮਾੜੀ ਖਬਰ। ਖਬਰ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜਿਨ੍ਹਾਂ ਲੋਕਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲੈਣ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਕਰ ਦੇਣਾ। ਰੋਜ਼ਾਨਾ ਜ਼ਿੰਦਗੀ ਦਾ ਅਹਿਮ ਹਿੱਸਾ ਬਣ ਚੁੱਕਿਆ ਹੈ WhatsApp। ਭਾਵੇਂ ਇਹ ਕਿਸੇ ਵੀ ਵੀਡੀਓ ਕਾਲ ਹੈ ਜਾਂ ਕੋਈ ਵੀ ਦਸਤਾਵੇਜ਼ ਭੇਜਣਾ ਹੈ, ਇਹ ਪਲੇਟਫਾਰਮ ਹਰ ਜਗ੍ਹਾ ਵਰਤਿਆ ਜਾਂਦਾ ਹੈ। ਅਜਿਹੀ ਸਥਿਤੀ ਦੇ ਵਿੱਚ ਇਹ ਬਹੁਤ ਮਾਇਨੇ ਰੱਖਦਾ ਹੈ ਕਿ ਇਹ ਵਧੀਆ ਦਿਖਾਈ ਦਿੰਦਾ ਹੈ। ਇਸ ਲਈ ਸਾਨੂੰ WhatsApp 'ਤੇ ਕੁਝ ਲੁਕਵੇਂ ਰਾਜ਼ ਦੱਸਾਂਗੇ ਜੋ ਤੁਹਾਨੂੰ ਯੂਜ਼ਿੰਗ ਅਨੁਭਵ ਲਈ ਹੋਰ ਵੀ ਬਿਹਤਰ ਹੋ ਸਕਦੇ ਨੇ। ਜੇ ਆ ਮੈਸੇਜ ਪੜ੍ਹਨ ਤੋਂ ਬਾਅਦ ਵੀ ਬਲੂ ਟਿਕ ਨਹੀਂ ਦਿਖਾਈ ਦੇਗਾ। ਜੀ ਹਾਂ, ਤੁਹਾਨੂੰ ਇਸ ਦੀ ਸੈਟਿੰਗ ਨੂੰ ਚਾਲੂ ਕਰਨਾ ਹੋਏਗਾ। ਇਸ ਲਈ ਤੁਸੀਂ WhatsApp setting 'ਤੇ ਜਾਓ, ਰੀਡ ਰਸੀਟ ਟੋਗਲ ਨੂੰ ਬੰਦ ਕਰੋ। ਜੀ ਹਾਂ, ਇੱਕ ਵਾਰ ਵਿੱਚ ਕਈ ਸੁਨੇਹੇ ਭੇਜ ਸਕਦੇ ਹੋ। ਅਕਸਰ ਹੀ ਕਈ ਲੋਕਾਂ ਨੂੰ ਇੱਕੋ ਸੰਦੇਸ਼ ਭੇਜਣ ਦੀ ਲੋੜ ਹੁੰਦੀ ਹੈ। ਇਸ ਦੇ ਲਈ ਸਾਨੂੰ ਹਰੇਕ ਨੂੰ ਮੈਸੇਜ ਫਾਰਵਰਡ ਟਾਈਪ ਕਰਨਾ ਪੈਂਦਾ ਹੈ। ਇਸ ਲਈ ਤੁਸੀਂ ਕਾਪੀ ਪੇਸਟ ਵੀ ਕਰ ਸਕਦੇ ਹਾਂ। ਜੀ ਹਾਂ, ਕਿਵੇਂ ਕਰਨਾ ਹੈ ਇੱਕ ਸੁਨੇਹਾ ਪਿੰਨ? ਜੀ ਹਾਂ, ਤੁਸੀਂ ਉਸ ਨੂੰ ਅਗਰ ਦਬਾਈ ਰੱਖੋਗੇ ਤਾਂ ਉਹ ਤੁਹਾਡਾ ਸੁਨੇਹਾ ਪਿੰਨ ਹੋ ਜਾਏਗਾ। ਕਈ ਵਾਰ ਆਪਾਂ ਨੂੰ ਹੁੰਦਾ ਕਿ ਇਹ ਜ਼ਰੂਰੀ ਚੀਜ਼ ਹੈ, ਆਪਾਂ ਇਸ ਨੂੰ ਪਿੰਨ ਕਰਦੇ ਹਾਂ ਤੇ ਫੀਚਰਸ ਜੋ ਹੈ ਬਹੁਤ ਹੀ ਧਿਆਨ ਕੇ ਤੁਹਾਨੂੰ ਇਸਤੇਮਾਲ ਕਰਨੇ ਚਾਹੀਦੇ।